ਉਹ ਲੱਕੜਾਂ ਲਾ ਨਾ ਕਿ ਤਾਰੂ ਬੰਦੇ, ਉਹ ਲੱਕੜਾਂ ਲਾ ਭਾਣੀਆ ਤੇ ਲੱਕੜਾਂ ਲਾ, ਉਹ ਲੱਕੜ ਲਾ ਪਰਲੀ ਬਣ ਕੇ।
ਬੰਨ ਟੁੱਟ ਗਿਆ ਵੀਰ, ਬੰਨ ਬੰਨ ਟੁੱਟ ਗਿਆ ਵੀਰ, ਬੰਨ ਆਲੀ ਵਾਲਾ।
ਉਹ ਗਾਣਾ ਬੜਾ ਤਾਰੂ।
ਓਏ ਓਏ ਗਿੱਲਾ ਕੇ ਕਰਦਾ ਓਏ?
ਉਹ ਲੱਕੜ ਲਾ।
ਓਏ ਇਹਨੂੰ ਆ ਗੁੱਸਾ ਨੀ ਕਰਦਾ।
ਤੇ ਲੱਕੜ ਲਿਓ।
ਓ ਵੀਰ, ਛੇਤੀ ਛੇਤੀ ਪਹੁੰਚਾ, ਪਾਣੀ ਰੁਕ ਜਾਣਾ ਵਾ, ਪਾਣੀ ਰੁਕ ਜਾਣਾ, ਛੇਤੀ ਆਓ ਮੇਰੇ ਵੀਰਾ, ਛੇਤੀ ਪਹੁੰਚੋ ਮੇਰੇ ਵੀਰਾ। ਪਿੰਡ ਆਲੀ ਖੁਰਦ।
ਆਵੇ ਇੱਥੋਂ ਹੀ ਪਾੜਦੀ ਜਾਂਦੀ ਸਾਰਾ। ਜਾਓ ਫਿਰ ਲੱਕੜ।
ਉਹ ਵੀਰ, ਬੰਨ ਟੁੱਟ ਗਿਆ, ਬੰਨ ਪਿੰਦੇ ਪੈ ਕੋਲੋਂ ਬੰਨ ਟੁੱਟ ਗਿਆ, ਛੇਤੀ ਪਹੁੰਚਾ, ਬੰਨ ਟੁੱਟ ਗਿਆ, ਛੇਤੀ।
ਚਲੋ ਚਲੋ ਚਲੋ, ਪਰਾਂ ਜਾਓ।
ਬੰਨ ਟੁੱਟ ਗਿਆ, ਛੇਤੀ ਪਹੁੰਚੋ ਮੇਰੇ ਵੀਰ।
ਖਾਲਸਾ ਵਾਹਿਗੁਰੂ ਜੀ ਫਤਿਹ। ਆਲੀ ਕਲਾਂ ਵਾਲੇ ਬੰਨ੍ਹ ਦੇ ਵਿੱਚ ਤੋੜ ਹੋ ਗਿਆ। ਮੇਰੇ ਵੀਰ ਜਿਨ੍ਹਾਂ ਦੇ ਟਰੈਕਟਰ ਟਰਾਲੀ ਖਲੋਤੇ ਆ, ਵਿੱਚ ਖੜੇ ਆ ਨਾ, ਉਹ ਆਪਣਾ ਵੀਰ ਸਮਾਨ ਸੇਫ ਜ਼ਿਆਦਾ ਡੰਗਰ ਡੁੰਗਰ ਆਪਦੇ ਸੇਫ ਜਗ੍ਹਾ ਤੇ ਕਰ ਲਓ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।